ਜੈਕਾਰਾ ਮਾਂ ਸ਼ੇਰਾਂ ਵਾਲੀ ਦਾ। ਭਗਤੋ, ਸਭ ਨੂੰ ਪਤਾ ਹੈ ਕਿ ਸਾਵਣ ਦਾ ਮਹੀਨਾ ਹੈ। ਮਾਂ ਨੈਣਾ ਦੇਵੀ ਦੇ ਦਰਬਾਰ ਲਈ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਪੈਦਲ ਯਾਤਰਾ ਤੇ ਕਰਦੀਆਂ ਹੋਈਆਂ ਜਾ ਰਹੀਆਂ ਨੇ। ਤੇ ਮੈਂ ਤਸਵੀਰਾਂ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਇਸ ਵੇਲੇ ਦੀਆਂ ਤਸਵੀਰਾਂ ਜੋ ਮੈਨੂੰ ਪ੍ਰਾਪਤ ਹੋਈਆਂ ਨੇ, ਇਹ ਤਸਵੀਰਾਂ ਹਨ ਮੋਰਿੰਡਾ ਤੋਂ। ਮੋਰਿੰਡਾ ਤੋਂ ਤਸਵੀਰਾਂ ਨੇ, ਜਿੱਥੇ ਭਗਤ ਜਿਹੜੇ ਆ ਬੜੇ ਹੀ ਮਾਤਾ ਦੇ ਰੰਗ ਦੇ ਵਿੱਚ ਲੀਨ ਹੋ ਕੇ ਮਾਤਾ ਦੇ ਜੈਕਾਰੇ ਛੱਡਦੇ ਹੋਏ ਬਿਲਕੁਲ ਮਾਤਾ ਨੈਣਾ ਦੇਵੀ ਦੇ ਦਰਸ਼ਨਾਂ ਲਈ ਜਾ ਰਹੇ ਨੇ। ਤੇ ਜਿਹਨੂੰ ਕਹਿੰਦੇ ਸਾਵਣ ਦਾ ਮਹੀਨਾ, ਸਾਵਣ ਦਾ ਮਹੀਨਾ ਹੈ, ਕਿਤੇ ਬਾਰਿਸ਼ ਹੈ, ਕਿਤੇ ਸੁੱਕਾ ਹੈ, ਕਿਤੇ ਕਿੜਮਣ ਹੈ, ਕਿਤੇ ਤੇਜ਼ ਬਾਰਿਸ਼ ਹੈ। ਤੇ ਅੱਜ ਅਸੀਂ ਰੋਪੜ ਜ਼ਿਲ੍ਹੇ ਦੇ ਵਿੱਚ ਬੈਠੇ ਹਾਂ, ਜਿੱਥੇ ਅਸੀਂ ਆਪਣੇ ਘਰ ਤੋਂ ਬੈਠ ਕੇ ਕੋਠੇ ਤੇ ਚੜ੍ਹ ਕੇ ਮਾਤਾ ਨੈਣਾ ਦੇਵੀ ਦੇ ਦਰਸ਼ਨ ਵੀ ਅਸੀਂ ਇੱਥੋਂ ਤੋਂ ਵੀ ਕਰ ਸਕਦੇ ਹਾਂ, ਕਿਉਂਕਿ ਸਾਡੇ ਰੋਪੜ ਤੋਂ ਬਹੁਤਾ ਫਾਸਲਾ ਨਹੀਂ ਹੈਗਾ ਮਾਤਾ ਨੈਣਾ ਦੇਵੀ ਦੇ ਮੰਦਿਰ ਦਾ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ ਸਾਡੇ ਜਿਹੜੇ ਪੱਤਰਕਾਰ ਮੋਹਨ ਸਿੰਘ ਰਤੂ ਜਿਹੜੇ ਇਸ ਵੇਲੇ ਉੱਥੇ ਮੌਕੇ ਤੇ ਮੌਜੂਦ ਹੈ, ਜਿਹੜੇ ਕਿ ਆਉਣ ਜਾਣ ਵਾਲੇ ਭਗਤਾਂ ਦੇ ਨਾਲ ਗੱਲਬਾਤ ਕਰ ਰਹੇ ਨੇ ਤੇ ਕੁਝ ਸੁਨੇਹਾ ਵੀ ਸ਼ਰਧਾਲੂਆਂ ਵਾਸਤੇ ਦਿੱਤਾ ਜਾ ਰਿਹਾ, ਕਿਉਂਕਿ ਜਿਹੜਾ ਰਸਤੇ ਆਪਾਂ ਨੈਣਾ ਦੇਵੀ ਮਾਤਾ ਦੇ ਜਾਂਦੇ ਨੇ ਤੇ ਉਹਦੇ ਉੱਤੇ ਟ੍ਰੈਫਿਕ ਵੀ ਬਹੁਤ ਹੁੰਦੀ ਹੈ, ਕਿਉਂਕਿ ਨੈਸ਼ਨਲ ਹਾਈਵੇ ਹੈ। ਇਸ ਕਰਕੇ ਸਾਰੇ ਭਗਤਾਂ ਨੂੰ ਸਾਡੇ ਚੈਨਲ ਵੱਲੋਂ ਵੀ ਬੇਨਤੀ ਹੈ, ਗੁਜ਼ਾਰਿਸ਼ ਹੈ ਕਿ ਬਿਲਕੁਲ ਸਾਈਡ ਤੇ ਚੱਲਣ, ਬਿਲਕੁਲ ਧਿਆਨ ਰੱਖਣ, ਕਿਉਂਕਿ ਕੋਈ ਵੀ ਦੁਰਘਟਨਾ ਨਾ ਵਾਪਰੇ, ਇਸ ਗੱਲ ਦਾ ਬਿਲਕੁਲ ਧਿਆਨ ਰੱਖਿਆ ਜਾਵੇ। ਤੇ ਮੈਂ ਇਸ ਵੇਲੇ ਤੁਹਾਨੂੰ ਲੈ ਚੱਲਦਾ ਹਾਂ ਮੋਰਿੰਡਾ ਵਿਖੇ, ਜਿੱਥੇ ਸਾਡੇ ਜਿਹੜੇ ਭਗਤ ਹੈ ਉਹ ਸਾਡੇ ਪੱਤਰਕਾਰ ਦੇ ਨਾਲ ਬਿਲਕੁਲ ਗੱਲਬਾਤ ਕਰ ਰਹੇ ਨੇ ਤੇ ਕੁਝ ਸੁਨੇਹਾ ਵੀ ਦੇ ਰਹੇ ਨੇ। ਆਓ ਚੱਲਦੇ ਹਾਂ ਮੋਰਿੰਡਾ ਵਿਖੇ।
ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਮਾਂ ਨੈਣਾ ਦੇਵੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਨੈਣਾ ਦੇਵੀ ਪੈਦਲ ਯਾਤਰਾ ਦੀ ਇਹ 37ਵੀਂ ਪੈਦਲ ਯਾਤਰਾ ਹੈ, ਜੋ ਸਮਾਣੇ ਤੋਂ ਚੱਲ ਕੇ ਮਾਂ ਨੈਣਾ ਦੇਵੀ ਦੇ ਦਰਬਾਰ ਵਿੱਚ ਜਾਵੇਗੀ। ਇਸ ਯਾਤਰਾ ਵਿੱਚ ਹਰ ਥਾਂ ਤੇ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਹੈ। ਇੱਥੇ ਹਰ ਕੋਈ ਰਾਹਗੀਰ ਲੰਗਰ ਖਾ ਸਕਦਾ ਹੈ। ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਆਪਣੀ ਸਾਈਡ ਤੇ ਚੱਲੇ, ਰੋਂਗ ਸਾਈਡ ਨਾ ਚੱਲੇ, ਜਿਹਦੇ ਕਰਕੇ ਕਿਸੇ ਆਉਣ ਜਾਣ ਵਾਲੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ। ਭਗਤੋ, ਸਭ ਨੂੰ ਪਤਾ ਹੈ ਕਿ ਸਾਵਣ ਦਾ ਮਹੀਨਾ ਹੈ।